ਮੈਂ ਅਮਰੀਕਾ ਤੋਂ ਆਇਆ ਜੀ। ਕਿਹਦੀ ਰੋਲਾ ਕੀ ਕਰ ਰੋਲਾ ਕੀ ਹੈ ਜੀ ਸਾਡੀ ਉਹ ਕੋਠੀ ਸੀ ਕਿ ਮੇਰੀ ਤੇ ਮੈਂ ਜਦੋਂ ਘਰੇ ਆਇਆ ਆਇਆ ਤੇ ਮੈਂ ਉਹਦੇ ਮੁੰਡੇ ਤੋਂ ਚਾਬੀਆਂ ਮੰਗੇ ਚਾਬੀਆਂ ਕਿੱਥੇ ਆ ਲੈ ਜੀ ਜਦੋਂ ਮੈਂ ਘਰੇ ਗਿਆ ਫਿਰ ਅਜੇ ਤਾਂ ਚਾਬੀਆਂ ਦੇਣੀਆਂ ਮੇਰਾ ਕਬਜ਼ਾ ਇੱਥੇ ਰਹਿਣਾ ਅਸੀਂ ਇਕੱਠੇ ਰਹਿੰਦੇ ਰਹੇ ਇੱਥੇ ਬਹੁਤ ਜ਼ਿਆਦਾ ਸਾਡਾ ਨਾ ਰਹਿੰਦਾ ਰਿਹਾ ਕੋਈ ਕਰਾਇਆ ਨਹੀਂਗਾ ਅਸੀਂ ਆਪ ਹੀ ਉਹਨੂੰ ਪੈਸੇ ਦਿੰਦੇ ਰਹੇ ਹਾਂ ਸਾਰੇ ਕਾਸੇ ਦੇ ਲਾਣੇ ਵੀ ਦਿੱਤੇ ਦੁੱਧ ਵੀ ਦਿੱਤਾ ਸਾਰਾ ਕੁਝ ਦਿੱਤਾ ਉਹਨੂੰ

ਰੋਲਾ ਕੀ ਹੈ ਕਰਨ ਰੋਲਾ ਕੀ ਹੈ ਜੀ ਸਾਡੀ ਉਹ ਕੋਠੀ ਸੀ ਕਿ ਮੇਰੀ ਤੇ ਮੈਂ ਜਦੋਂ ਘਰੇ ਆਇਆ ਆਇਆ ਤੇ ਮੈਂ ਉਹਦੇ ਮੁੰਡੇ ਤੋਂ ਚਾਬੀਆਂ ਮੰਗੇ ਚਾਬੀਆਂ ਕਿੱਥੇ ਆ ਆਪ ਉਹ ਬਾਹਰ ਖੇਤਾਂ ਦੇ ਵਿੱਚ ਕੋਠੀ ਪਈ ਉੱਥੇ ਰਹਿੰਦਾ ਵਾ ਤੇ ਇੱਥੇ ਕੋਈ ਨਹੀਂ ਸੀਗਾ ਰਹਿੰਦਾ ਤੇ ਮੈਂ ਉਹ ਚਾਬੀਆਂ ਲੈਣ ਗਿਆ ਪਹਿਲਾਂ ਮੁੰਡੇ ਨੂੰ ਭੇਜਿਆ ਕਿ ਚਾਬੀਆਂ ਲੈ ਆ ਉਹ ਕਹਿੰਦਾ ਵੀ ਹੁਣ ਕੇ ਆਪ ਆ ਕੇ ਲੈ ਜਾ ਜਦੋਂ ਮੈਂ ਘਰੇ ਗਿਆ ਪਹਿਲਾਂ ਇੱਥੇ ਚਾਬੀਆਂ ਦੇਣੀਆਂ ਮੇਰਾ ਕਬਜ਼ਾ ਇੱਥੇ ਦਾ ਮੈਂ ਛੱਡਣੀ ਨਹੀਂ ਕੋਣ ਰਹਿੰਦਾ ਕੌਣ ਜੀ ਇੱਥੇ ਹੁਣ ਕੋਈ ਨਹੀਂ ਸੀ ਹੁਣ ਤਾਂ ਵੇਲੇ ਸੀਗੀ ਚਾਬੀਆਂ ਕਿਹਦੇ ਕੋਲ ਹੈ ਚਾਬੀਆਂ ਅਕਵਾਲ ਸਿੰਘ ਕੋਲ ਹੈ ਉਹ ਕੌਣ ਹੈ ਫਕਵਾਜ਼ ਗਾਂ ਰਿਸ਼ਤੇਦਾਰੀਆਂ ਚੋਂ ਵੱਡੇ ਰਿਸ਼ਤੇਦਾਰ ਕੀ ਗਾਂ ਬੀਬੀਆਂ ਰਿਸ਼ਤੇਦਾਰ ਮੇਰੇ ਰਸਤੇ ਜਾਣ ਚੁਣੇ ਫਿਰ ਮਾਤਾ ਦੇ ਉਹ ਪੰਜਾਬੀਆਂ ਕਿਉਂ ਆ ਗਏ ਉਹ ਇੱਥੇ ਪਹਿਲਾਂ ਰਹਿੰਦੇ ਰਹੇ ਨਾ ਅਸੀਂ ਇਕੱਠੇ ਰਹਿੰਦੇ ਰਹੇ ਇੱਥੇ ਬਹੁਤ ਚਿਰ ਦਾ ਸਾਡੇ ਨਾਲ ਰਹਿੰਦਾ ਰਿਹਾ ਕੋਈ ਕਰਾਇਆ ਨਹੀਂਗਾ ਅਸੀਂ ਆਪ ਹੀ ਉਹਨੂੰ ਪੈਸੇ ਦਿੰਦੇ ਰਹੇ ਹਾਰੇ ਕਾਤੇ ਦੇ ਦਾਣੇ ਵੀ ਦਿੱਤੇ ਦੁੱਧ ਵੀ ਦਿੱਤਾ ਸਾਰਾ ਕੁਝ ਦਿੱਤਾ ਪਹਿਲਾਂ ਕਿਹਦੇ ਕਿਹਦੇ ਕੋਲੇ ਮਾਲਕੀ ਕਿਹਦੇ ਨਾਮ ਦੀ ਸੀਗੀ ਉਸ ਤੋਂ ਬਾਅਦ ਜਦੋਂ ਤੁਸੀਂ ਗਏ ਹੈ ਕਿਹਨੂੰ ਦੇ ਕੇ ਗਏ ਸੀ ਮਾਲਕੀ ਕਿਸੇ ਨੂੰ ਮਾਲਕੀ ਨਹੀਂ ਦਿੱਤੀ ਮਾਲਕੀ ਪਹਿਲਾਂ ਪਿਆ ਦੇ ਨਾਮ ਸੀ ਮਣਕੇ ਸਾਰਾ ਸਾਰਾ ਕੁਝ ਮੇਰੇ ਕੋਲ ਹੀ ਸੀ ਉਹਦਾ ਕੋੜਨਾ ਤੇ ਕੀ ਹੈਗਾ ਮੇਰੇ ਨਾਂ ਤੇ ਮੀਟਰ ਵੀ ਮੇਰੇ ਨਾਂ ਤੇ ਆ ਪ੍ਰਾਪਰਟੀ ਟੈਕਸ ਮੈਂ ਦਿੰਦਾ ਵਾਂ ਟੈਗਾ ਜਿਹੜਾ ਨਕਸ਼ਾ ਮੇਰੇ ਨਾਂ ਤੇ ਪਾਸ ਹੋਇਆ ਗਿਆ ਉਹ ਕਿੰਨੇ ਸਾਲ ਤੋਂ ਰਹਿੰਦਾ ਇੱਥੇ ਉਹ ਸਾਡੇ ਨਾਲ ਹੀ ਸੀਗਾ ਉਹ ਤਾਂ 20 ਸਾਲਾਂ ਦਾ ਰਹਿੰਦਾ ਸੀ 20 22 ਸਾਲ ਦਾ ਇੱਥੇ ਨਿੱਕਾ ਜਿਹਾ ਹੁੰਦਾ ਆਇਆ ਸੀਗਾ ਤਾਂ ਫੇਰ ਰਹਿੰਦੇ ਸੀ ਹਾਂਜੀ ਇਕੱਠੇ ਰਹਿੰਦੇ ਨਿੱਕ-ਨਿੱਕੇ ਜਿਹਾ ਸੀ ਹੁਣ ਤਾਂ ਬਹੁਤ ਵੱਡਿਓ ਕਿ ਸਾਰਾ ਖਰਚਾ ਵਾਜੇ ਉੱਥੇ ਉਹਨਾਂ ਕੋਲੇ ਕੁਝ ਨਹੀਂ ਸੀਗਾ ਉਹਨਾਂ ਜਦੋਂ ਇੱਥੇ ਲੈ ਆਂਦੇ ਆ ਪਹਿਲਾਂ ਕਦੋਂ ਆਏ ਸੀ ਤੁਸੀਂ ਹਾਂ ਪਿਛਲੇ ਸਾਲ 8 ਮਹੀਨੇ ਹੋ ਗਏ ਨਾ ਆਏ ਇਸੇ ਕੋਠੀ ਦੇ ਵਿੱਚ ਰਿਹਾ ਮੈਂ ਛੋਟਾ ਕੁਝ ਸਮਾਨ ਵੀ ਅੰਦਰ ਅੰਦਰ ਸਮਾਨ ਸਾਰਾ ਕੋਸੀ ਪਿਆ ਜੀ ਮੇਰਾ ਚਾਬੀ ਵਗੈਰਾ ਤਾਂ ਸੋ ਜੀ ਚਾਬੀਆਂ ਮੇਰੀਆਂ ਕੋਲ ਕਮਰੇ ਦੀਆਂ ਚਾਬੀਆਂ ਕੱਲੀਆਂ ਮੇਰੇ ਕੋਲ ਆਜ ਆਜ ਡੀ ਐਸ 1 ਦੀ ਗੱਲ ਕੀਤੀ ਜੀ ਵੀ ਡੀ ਐਸ 1 ਉਹ ਕਿਹਦੇ ਨਾਮ ਤੇ ਹੈ ਪਾਲ ਸਿੰਘ ਪਾਲ ਸਿੰਘ ਦੇ ਨਾਮ ਤੇ ਕੀ ਕੋਡ ਪਾਲ ਸਿੰਘ ਮੇਰੇ ਪਿਤਾ ਜੀ ਕੀ ਪਾਲਸ ਕੋਲ ਤੁਸੀਂ ਦਰਖਾਸਤ ਦਿੱਤੀ ਸੀਗੀ ਦੋ ਦਿਨ ਹੋ ਗਏ ਤਾਂ ਨੋ ਹਾਂਜੀ ਹਾਂਜੀ ਕੀ ਕਹਿੰਦੇ ਉਹਨਾਂ ਕੋਸ਼ ਨਹੀਂ ਸੰਨਿਆਨ ਟੱਕ ਕੋਸ਼ ਨਹੀਂ ਕੀ ਕਿਹਨੇ ਕੀ ਹੋਂ ਆ ਜੀ ਆ ਦੀ ਕੋਠੀ ਬਸ ਜਾਵਾਂ ਖਾਲੀ ਕਰਾਉਣੀ ਚਾਹੁੰਦੇ ਆ ਤੇ ਮੇਰੀ ਐਂਟਰੀ ਕੀਤੀ ਜਾਵੇ ਪਛੀ ਉਨਸਾਨ ਸਰਕਾਰ ਦਾ ਕਹਿ ਰਹੀ ਹੈ ਕਿ ਐਨ ਆਰ ਆਈਆਂ ਦੀਆਂ ਕੋਠੀਆਂ ਨੂੰ ਜਬਤ ਨਹੀਂ ਕੀਤਾ ਜਾਂਦੇ ਯਾਨੀ ਸਰਭਾਈ ਸਾਨੂੰ ਨਹੀਂ ਪਤਾ ਹਜੇ ਤੱਕ ਕੁਝ ਨਹੀਂ ਪਰਸ ਹੁੰਦਾ ਹੋਇਆ ਪਰਸ ਤਾਂ ਮੈਂ ਐਂ ਗੇੜੇ ਖਾਂਦਾ ਲੋਕਾਂ ਦੇ ਘਰੇ ਪੈਂਦਾ ਕਰਦਾ ਪਾਸਾਸੇ ਤੇ ਇੱਥੇ ਧਾਰੀਆਂ ਚ ਕਿਤੇ ਰਹਿ ਰਹੇ ਹੁਣ ਮੈਂ ਆ ਉਹਦੇ ਚਾਚੇ ਦੇ ਮੁੰਡਿਆਂ ਦੇ ਗਾਂ ਕਿਸੇ ਦੇ ਘਰੇ ਰਹਿ ਰਹੇ ਉੱਥੇ ਮੇਰਾ ਸਾਮਾਨ ਕੋਈ ਤੁਹਾਡੀ ਇੱਥੇ ਰਹਿਣ ਹੁੰਦੇ ਹਾਂ ਜੀ ਪਿਛਲੇ ਸਾਲ ਮੈਂ ਇੱਥੇ ਰਿਹਾ ਜੇ ਨਹੀਂਗਾ ਤੇ ਮੈਂ ਉੱਥੇ ਸਾਰਾ ਕੋਈ ਸਮਾਨ ਦੱਸ ਸਕਦਾ ਹੁਣ ਮੇਰਾ ਕੀ ਕੀ ਪਿਆ ਉਹ ਉੱਥੇ ਮੇਨ ਗੇਟ ਦੀਆਂ ਚਾਬੀਆਂ ਦੇ ਕੋਲ ਮੇਨ ਗੇਟ ਦੀਆਂ ਚਾਬੀਆਂ ਉਚਾ ਕੇ ਲੈ ਕੇ ਸਾਰਾ ਕੁਝ ਪਿਛਲੇ ਸਾਲ ਮੈਂ ਇੱਥੇ ਰਿਆਮ ਘਰੇ ਉਸ ਤੋਂ ਬਾਅਦ ਮੈਂ ਉਹ ਖੁੱਲਾ ਛੱਡ ਗਿਆ ਮੈਂ ਕੱਲੇ ਕਮਰੇ ਨੂੰ ਜੰਦਾ ਲਾ ਗਿਆ ਕਿਉਂਕਿ ਮੈਨੂੰ ਮੈਂ ਕਿਹਾ ਚੱਲ ਜੰਦਾ ਲਾ ਕੇ ਰੱਖ ਦਿੰਦੇ ਆ ਇਹਨੂੰ ਕਮਰੇ ਨੂੰ ਤੇ ਉਸ ਤੋਂ ਬਾਅਦ ਇਹਨਾਂ ਨੇ ਇੱਥੇ ਰਹੇ ਆ ਫਿਰ ਮੇਰੇ ਭਰਾ ਨੇ ਉੱਥੇ ਕੋਠੀ ਪਾ ਕੇ ਦਿੱਤੀ ਇਹਨੂੰ ਉੱਥੇ ਉਹ ਸਾਰਾ ਕੁਝ ਲੈ ਗਿਆ ਸਾਰਾ ਕੁਝ ਆਪਦਾ ਜਿਹੜਾ ਸਮਾਨ ਸੀ ਲੈ ਕੇ ਸੀ ਬਸ ਇਹਦੀ ਗੱਲ ਕੀਤੀ ਜਾ ਰਹੀ ਵੀ ਵਸੀਅਤ ਤੁਹਾਡੀ ਦਾਦੀ ਵੱਲੋਂ ਜਿਹੜੀ ਹੈਗੀ ਆ ਕੀਤੀ ਹੋਈ ਹੈ ਕਿਸਨੂੰ ਕੀ ਵਸੀਅਤ ਦੇ ਵਿੱਚ ਕੋਣ ਹੈ ਜਿਨ੍ਹਾਂ ਨੇ ਵਿਖਰੋ ਜੀ ਸੀ ਤਾਂ ਹੁਣ ਮੈਨੂੰ ਤਾਂ ਪਤਾ ਨਹੀਂ ਕਿੱਥੋਂ ਇਹਨੇ ਕਰਾਈ ਆ ਜਾਲੀ ਕਰਾਈ ਆ ਕਿਵੇਂ ਕਰਾਈ ਆ ਸਾਨੂੰ ਕੁਝ ਨਹੀਂ ਪਤਾ ਸੀਗਾ ਨਾ ਪਿਛਲੇ ਸਾਲ ਇੱਥੇ ਮੇਰਾ ਨਾ ਕੋਈ ਗੱਲਬਾਤ ਉਦੋਂ ਵੀ ਮਾਤਾ ਤਾਂ ਪੂਰੀ ਹੋਈ ਸੀ ਕੋਈ ਗੱਲਬਾਤ ਨਹੀਂ ਕੀਤੀ ਨਹੀਂ ਸ਼ਿਕਾਇਤ ਕੀਤੀ ਨਹੀਂ ਹਾਂਜੀ ਸ਼ਿਕਾਇਤ ਕੀਤੀ ਸ਼ਿਕਾਇਤ ਅਚਾਂ ਹੀ ਥਾਣੇ ਦੇ ਵਿੱਚ ਕੀਤੀ ਐ ਤੇ ਥਾਣੇ ਦੇ ਵਿੱਚ ਵੀ ਆਇਆ ਸੀ ਤੋਂ ਪੁਲਿਸ ਸਾਹਿਬ ਨੇ ਕਹਿ ਰਿਹਾ ਕਿ ਹਾਂ ਮੈਂ ਕਰਾਂ ਹਾਂ ਪੁਲਿਸ ਸਾਹਿਬ ਨੇ ਕਿਹਾ ਸੀ ਕੱਲੇ ਨੂੰ ਥਾਣੇ 'ਚ ਸੱਦਿਆ ਗਿਆ ਸੀ ਸੱਦ ਕੇ ਉਹਨਾਂ ਨੇ ਕਿਹਾ ਸੀ ਤੇ ਜਾ ਕੇ ਚਾਦੀਆਂ ਉਹਨੇ ਜਾ ਕੇ ਲੋਕ ਖੋਲ ਲੇ ਮੜ ਕੇ ਜਦੋਂ ਐਸਐਚਓ ਨੇ ਕਿਹਾ ਸੀਗਾ ਐਸਐਚਓ ਨੇ ਕਹਿ ਕੇ ਹੁਣ ਕਹਿ ਜਾ ਕੇ ਜੀ ਖੋਲ ਦੇ ਕਹ ਤੇ ਮੋਰ ਕੇ ਪੁਲਸ ਤੇ ਸਾਰੇ ਬੰਦੇ 40 ਬੰਦੇ ਜਿਹੜੇ ਉੱਥੇ ਜਾ ਕੇ ਖੜੇ ਰਹੇ ਉਸੇ ਕੋ ਗਿਆ ਨਹੀਂ ਕੋਈ ਨਾ ਲਾਉ ਖੋਲਿਆ ਰਤ ਮੌਕੇ ਤੇ ਪੁਲਸ ਵੀ ਗਈ ਸੀ ਰਾਤ ਉਥੇ ਐਸਐਚਓ ਗਿਆ ਵਾ ਡਿਪਟੀ ਗਿਆ ਵਾ ਸਾਰੇ ਉੱਥੇ ਜਾ ਕੇ ਮੌਕਾ ਵੇਖਦੇ ਆ ਉਹਨਾਂ ਨੇ ਹਾਂਜੀ ਕੀ ਮੰਨ ਕਰਦੇ ਮੰਗਾ ਸੀ ਤਾਂ ਇਹ ਕਰ ਦੇ ਮੈਨੂੰ ਕੋਠੀ ਦੀ ਐਂਟਰੀ ਕਰੀ ਜਾਵੇ ਹੂੰ ਤੇ ਮਕਾਨ ਗੁਰਚੰਦ ਸਿੰਘ ਦਾ ਹੀ ਆ ਪਹਿਲਾਂ ਇਹਦੇ ਪਿਓ ਦਾ ਸੀਗਾ ਪਿਓ ਇਹਨੂੰ ਦੇ ਗਿਆ ਕਨੈਕਸ਼ਨ ਬੀਲ ਹੈ ਇਹਦੇ ਨਾਂ ਤੇ ਆ ਪ੍ਰੋਪਰਟਾ ਸੇ ਤਰਦਾਇ ਮਕਾਨ ਇਹਦਾ ਇਹਨੇ ਬਣਾਇਆ ਵਾ 20-22 ਸਾਲ ਪਹਿਲਾਂ ਇਹਨੇ ਬਣਾਇਆ ਸੀ ਪਹਿਲਾਂ ਸਾਡਾ ਪੁਰਾਣਾ ਚਵਾਰਾ ਹੁੰਦਾ ਸੀ ਇਹਨਾਂ ਦਾ ਇੱਥੇ ਚਵਾਰਾ ਢਾ ਕੇ ਇਹਨੇ ਛੋਟਾ ਮਕਾਨ ਬਣਾਇਆ ਹੁਣ ਮਕਾਨ ਦੇ ਵਿੱਚ ਕੌਣ ਰਹਿ ਰਿਹਾ ਸੀਗਾ ਜੀ ਕੋਈ ਹੁਣ ਨਹੀਂ ਰਹਿ ਰਿਹਾ ਖਾਲੀ ਸੀ ਜਿਸ ਬੰਦੇ ਨੇ ਹੁਣ ਆ ਕੇ ਜੰਦਾ ਖੋਲ ਕੇ ਕਬਜ਼ਾ ਕੀਤਾ ਇਹਨਾਂ ਦੇ ਭਰਾ ਨਹੀਂ ਉਹਨੂੰ ਬਾਹਰ ਮਕਾਨ ਪਾ ਕੇ ਦਿੱਤਾ ਵਾ ਉਹਦੇ ਵਿੱਚ ਰਹਿ ਰਿਹਾ ਹੈਗਾ ਇੱਥੇ ਕੋਈ ਨਹੀਂ ਰਹਿ ਰਿਹਾ ਹੁਣ ਕੱਲ੍ਹ ਬਰਸੋਦਾ ਉਹਨੇ ਕਬਜ਼ਾ ਕਰ ਲਿਆ ਜਦੋਂ ਆਇਆ ਕਰਕੇ ਉਹਨਾਂ ਅੰਦਰ ਬੈਠੇ ਆ ਅੱਗੇ ਵੀ ਆਂਦੇ ਆ ਇੰਡੀਆ ਇਹ ਇਹ ਪਿੱਛੇ 8 ਮਹੀਨੇ ਪਹਿਲਾਂ ਆਇਆ ਸੀ ਉਦੋਂ ਇਸੇ ਮਕਾਨ 'ਚ ਰਹਿ ਕੇ ਗਿਆ ਸੀ ਕੋਈ ਅਧਿਕਾਰੀ ਨਾਲ ਗੱਲਬਾਤ ਹੋਈ ਹੋਵੇ ਇਸ ਬਾਰੇ ਕੋਈ ਆ ਮੇਰੇ ਨਾਲ ਹੀ ਹੈਗੇ ਨੇ ਗੱਲਬਾਤ ਹੋਈ ਆ ਸਾਨੂੰ ਕਹਿੰਦੇ ਰੁਕਾ ਭੇਜਦੇ ਆ ਉੱਥੇ ਗਏ ਵੀ ਸੀ ਪਰ ਕੋਈ ਕਾਰਵਾਈ ਨਹੀਂ ਹਜੇ ਤੱਕ ਹੋਈ ਜੀ ਐਸੇ ਮੇਨ ਸੱਚਾਈ ਕੀ ਮਕਾਨ ਹੈ ਕਿਦਾ ਪਾਵਰ ਆਫ ਟਰਨਿੰਗ ਕਿਹਦੇ ਕੋਲ ਹੈ ਜਾਂ ਕਿਹਦੀ ਰਜਿਸਟਰੀ ਹੈ ਇਹ ਲਾਲ ਕਿਤੇ ਵਿੱਚ ਜਗਾ ਜੱਦੀ ਪੁਸ਼ਤੀ ਜਗਾ ਹੈ ਸਾਡੇ ਦਾਦੇ ਪੜਦਾਦਾਂ ਦੀ ਜਗਾ ਕੋਈ ਹੁਣ ਨਹੀਂ ਖਰੀਦੀ ਅਸੀਂ ਇਹਨਾਂ ਨੇ ਕਿ ਦਾਦਿਆਂ ਪੜਦਾਦਾਂ ਦੀ ਜਗਾ ਸੀ ਮੁਰਦ ਜੋਂ ਦੇ ਜੰਮੇ ਆ ਮੇਰਾ 1964 ਦਾ ਬਰਤ ਆ ਉਦੋਂ ਬਾਅਦ ਜਦੋਂ ਸੁੱਤ ਸੰਭਲੀਏ ਮਕਾਨ 'ਚ ਮੈਂ ਇਹਨਾਂ ਨੂੰ ਦੇਖਿਆ ਵਾ ਟੈਕਸ ਵਗੈਰਾ ਜਿਹੜੇਾਰੇ ਗਏ ਆ ਬਿੱਲ ਜਿਹੜੇਾਰੇ ਗਏ ਆ ਇਹੋ ਕਿਹਦੇ ਨਾਮ ਤੇ ਹੋਣ ਤਰਦਾ ਰਿਆ ਟੈਕਸ ਹੁਣ ਗੁਰਚੰਦ ਸਿੰਘ ਦੇ ਨਾਮ ਤੇ ਤਰਦੇ ਆ ਪਹਿਲਾਂ ਪ੍ਰਾਪਰਟੀ ਇਹਦੇ ਬਾਪ ਦੇ ਨਾਮ ਤੇ ਸੀ ਕੋਈ ਡੀਐਸਡੀ ਜਿਹੜੀ ਹੋਇਆ ਜਾਂ ਹਾਂਜੀ ਡੀਐਸਡੀ ਸਰਟੀਫਿਕੇਟ ਵੀ ਲੱਗਾ ਗਏ ਨੇ ਡੀਸਮਾਨਾ ਸਰਟੀਫਿਕੇਟ ਵਗੈਰਾ ਵੀ ਕੋਈ ਹੈਗਾ ਪੀਐਸ1 ਦਾ ਪਾਲਸਿਕ ਦੇ ਨਾਂ ਤੇ ਆ ਜੇ ਉਹਨੇ ਕੋਈ ਬਣਾਇਆ ਹੈਗਾ ਉਹ ਜਾਲੀ ਆ ਪਾਲਸਿਕ ਨੇ ਦਾ ਫਾਦਰਾ ਘਰ ਚੰਦ ਦਾ ਜੇ ਸੁਣਨ ਕੀ ਆ ਰਿਹਾ ਕਿ ਵਸੀਤ ਹੋਈ ਹੈ ਕੋਈ ਪੋਤਾ ਪੋਤੀ ਦੇ ਨਾਂ ਤੇ ਕੀ ਕੀ ਹੋਈ ਹੈ ਕੀ ਵਿੱਚ ਕੀ ਸਹੀ ਕੋਈ ਵਸੀਤ ਨਹੀਂ ਕਰਾਈਗੀ ਉਹ 83 ਸਾਲ ਦੀ ਸਾਡੀ ਮਾਸੀ ਸੀ ਮਹੱਲੇ ਦੇ ਵਿੱਚੋਂ ਉਹਦਾ ਦਿਮਾਗੀ ਤੌਰ ਤੇ ਹੱਲ ਚੁੱਕੀ ਸੀ ਉਹਦਾ ਵਸੀਰ ਕਰਾਉਣ ਦੇ ਯੋਗ ਹੀ ਨਹੀਂ ਸੀ ਪਲਾਤਾ ਉਹਨੇ ਡੱਥ ਪਿਛਲੇ ਸਾਲ ਹੀ ਹੋਈ ਹੈ ਬਸੀਰ ਬਸੀਰ ਅਸੀਂ ਇੱਥੇ ਦੇਖੀ ਸੀ ਇਹਨਾਂ ਕੋਲੇ 19 ਚ ਹੋਈ ਹੋਈ ਆ ਉਹਦਾ ਸਾਨੂੰ ਪਤਾ ਨਹੀਂ ਪਰ ਇੱਥੇ ਪੁਲਿਸ ਕੋਲੇ ਦੇਖੀ ਸੀ ਕੀ ਮੰਗ ਕੀ ਕਰਦੇ ਹੁੰਦੇ ਨਹੀਂ ਮੰਗਦਾ ਸੀ ਇਹਦੀ ਸਾਰਾ ਮੱਲਾ ਹੀ ਕਰਦੇ ਆ ਇਕੱਲਾ ਮੈਂ ਨਹੀਂ ਕਰਦਾ ਸਾਰਾ ਮੱਲਾ ਹੀ ਮੰਗ ਕਰਦਾ ਵੀ ਇਹਨੂੰ ਜਿਹੜਾ ਮਕਾਨ ਦਵਾਇਆ ਜਾਂਦਾ ਸਰਕਾਰ ਕਹੀ ਤਾਂ ਜਾਂਦੀ ਆ ਪਰ ਕਹੇ ਪਾਸੋਂ ੱਟਕੇ ਖਾਈ ਜਾਂਦਾ ਅਸੀਂ ਕਦੇ ਕਿਸੇ ਦੇ ਘਰੇ ਪਾਉਣੇ ਕਿਸੇ ਕਿਸੇ ਦੇ ਘਰੇ ਪਾਉਣੇ ਆ ਤੋਂ ਹਰੇਕ ਬੰਦਾ ਘਰ ਵੀ ਪੁਆ ਕਰਾ ਜੀ ਨੇ ਬਗਾਨੇ ਬੰਦੇ ਨੂੰ ਇੱਕ ਦਿਨ ਗੁਰਦੁਆਰੇ ਵੀ ਰਿਹਾ ਵਾ ਗੁਰਚੰਦ ਸਿੰਘ ਮੈ ਅਮਰੀਕਾ ਤੋਂ ਆਇਆ ਸੀਗਾ ਇਹਨਾਂ ਦਾ ਕੋਈ ਬਾਸੀ ਦਾ ਲੜਕਾ ਹੀ ਲੱਗਦਾ ਉਹ ਨੂੰ ਇਹ ਮਤਲਬ ਕਿ ਮਤਲਬ ਕਿ ਘਰ ਸਾਂਭਣ ਲਈ ਦੇ ਕੇ ਗਏ ਸੀ ਮਤਲਬ ਕਿ ਇਹਨਾਂ ਨੇ ਕਿਹਾ ਇਹਦੀ ਮਦਰ ਵੀ ਰਹਿੰਦੀ ਸੀ ਤੇ ਮਦਰ ਨੇ ਹੁਣ ਇਹਨੇ ਲੋਕ ਲਾਤੇ ਜਿਹਨੂੰ ਸਾਂਭ ਕੇ ਗਏ ਸੀ ਉਹ ਉਹ ਕਹਿੰਦਾ ਵੀ ਮੈਨੂੰ ਇਹਦੀ ਮਦਰ ਨੇ ਮੇਰੇ ਨੌਕਰਾਤਾ ਇਹ ਮਕਾਨ ਇਹ ਕਹਿੰਦਾ ਵੀ ਮਕਾਨ ਨੇ ਮੇਰੇ ਹੁਣ ਦੋਨਾਂ ਪਾਰਟੀਆਂ ਨੂੰ ਬੁਲਾਇਆ ਹੈ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਦੇਖਦੇ ਆ ਕਿ ਕੌਣ ਦਾ ਕੌਣ ਕੁੱਟਾ ਸਾਡੇ ਕੋਲ ਇਨਵੈਸਟੀਗੇਸ਼ਨ ਚੱਲ ਰਹੀ ਆ ਉਹ ਤੋਂ ਬਾਅਦ ਹੀ ਇਹ ਦੱਸ ਸਕਾਂ ਕਿ ਕਿਹੜਾ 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 ਮਕਾਨਾ ਕਿਹੜਾ ਪਰ ਦੋਸ਼ਾਂ ਦਾ ਕਹਿਣਾ ਕਿ ਬਿਜਲੀ ਦਾ ਬਿੱਲ ਇਹਨਾਂ ਦੇ ਨਾਂ 'ਤੇ ਉਹ ਰਿਕਾਰਡ ਚੈੱਕ ਕਰ ਲੈਣਾ ਜੇ ਉਹਨਾਂ ਦੇ ਨਾਂ 'ਤੇ ਹੋਇਆ ਤਾਂ ਫਿਰ ਉਹਨਾਂ ਦਾ ਫਿਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਡਾਕੂਮੈਂਟ ਵੀ ਸਾਰੇ ਮੇਰੇ ਕੋਲ ਹੈ ਇਸ ਵਨ ਵੀ ਹੈਗਾ ਪਰ ਗਲਤ ਜਿਹੜਾ ਕੰਮ ਹੋਇਆ ਹੈਗਾ ਚਾਬੀਆਂ ਦਿੱਤੀਆਂ ਗਈ ਦੁਆਰੇ ਫੌਲਕ ਨੇ ਵੀ ਚਾਬੀਆਂ ਦੇਣ ਦੀ ਗੱਲ ਕਹੀ ਜਿਹੜਾ ਨਹੀਂ ਆਇਆ ਮੇਰੇ ਕੋਲ ਕੱਲ ਆਏ ਸੀ ਦੋਨੇ ਆਪਸ ਵਿੱਚ ਸਮਝੌਤਾ ਕਰ ਗਏ ਸੀ ਵੀ ਅਸੀਂ ਕਾਗਜ਼ ਚੈੱਕ ਕਰਨ ਨੂੰ ਦੋਨਾਂ ਦੇ ਪਰ ਉੱਥੇ ਜਾ ਕੇ ਫਿਰ ਇਹਨਾਂ ਦਾ ਡਿਸਪਿਊਟ ਪੈ ਗਿਆ ਹੁਣ ਅਸੀਂ ਆਪਣੇ ਕੋਲ ਬੁਲਾਇਆ ਪਹਿਲਾਂ ਕੱਲ ਪੰਚਾਇਤੀ ਤੌਰ ਤੇ ਤਾਂ ਨਿਬੜ ਗਿਆ ਸੀ ਹੁਣ ਅਸੀਂ ਆਪਣੇ ਕੋਲ ਤੌਰ ਤੇ ਬੁਲਾਇਆ ਹੁਣ ਦੇਖਦੇ ਆਂ ਕੀ ਬਣੇ ਦੋਨਾਂ ਦੇ ਡਾਕੂਮੈਂਟ ਚੈੱਕ ਜਿਹਦੇ ਜੂੜਿਆ ਗਲਤ ਹੋਗਾ ਉਹਦੇ ਨਹੀਂ ਇਸ ਕੋਰੋਨੀ ਕਰੂਗੇ